ਮੇਰੇ ਹਾਸੇ ਕਿਵੇਂ।
ਓਏ ਹਰਮਨ, ਅੱਜ ਨਸ਼ੇ ਦਾ ਜੁਗਾੜ ਨਾ ਕਰੀਏ।
ਹਾਂ। ਕਿੱਥੋਂ ਕਰੇਗਾ?
ਵੇਚਦਾ ਆਪਣੇ ਪਿੰਡ ਇੱਕ।
ਕੌਣ ਉਹ ਮੁਕੰਦ ਰੇ?
ਹਾਂ, ਬਾਰ ਬਾਰ ਘਰ ਆ ਜਾਂਦਾ।
ਉਹ ਅੱਛਾ, ਜਿਹੜਾ ਖੇਤ 'ਚ ਵੇਚਦਾ ਹੈ।
ਹਾਂ,
ਚੱਲੀਏ ਫਿਰ ਉੱਥੇ।
ਬਾਤ ਤਾਂ ਕਰਦੇ, ਤੈਨੂੰ ਪਤਾ ਹੋਊਗਾ ਕਿੱਥੇ ਉਹ।
ਖੇਤ ਹੀ ਹੋਊਗਾ, ਉਹਨਾਂ ਨੇ ਕੀ ਕਹਿਣਾ ਹੈ।
ਭੁੱਕੀ ਮਿਲ ਜੂ।
ਪਤਾ ਕਰਨਾ ਪਊ ਜਾ ਕੇ।
ਫੀਮ ਤਾਂ ਹੁੰਦੀ ਆ, ਭੁੱਕੀ ਤਾਂ ਭੁੱਕੀ ਆ।
ਫਿਰ ਜਾ ਕੇ ਪਤਾ ਕਰਨਾ ਪਊ, ਮੈਨੂੰ ਕੀ ਪਤਾ ਕੀ ਦੇਊਗਾ।
ਚਲਿਏ।
ਚੱਲ।
ਕਿਹੜੀ ਸਾਈਡ ਖੇਤ ਯਾਰ? ਇੱਧਰ ਆ।
ਹਾਂ ਹੀ ਹੈ, ਆਏ ਉੱਪਰ ਦੇ ਨਾ ਫਿਰਨੀ ਫਿਰਨੀ।
ਹੈ ਐ ਨੂੰ।
ਹਾਂ, ਪਹਿਲਾਂ ਘਰੇ ਦੇਖ ਆਵਾਂਗੇ।
ਚਲਿਏ। ਹਾਂ, ਪਹਿਲਾਂ ਘਰੇ ਦੇਖ ਕੇ ਫਿਰ ਚੱਲਦੇ ਆ।
ਚੱਲ ਚੱਲੀਏ ਫਿਰ।
ਮਿਲ ਤਾਂ ਜਾਊਗਾ।
ਹਾਂ
ਚੱਲ ਐ ਕਰ।
ਹਾਂ, ਘਰੇ ਹੋਊ ਨਾ ਹੋਊ ਪੱਕਾ ਨਹੀਂ ਪਤਾ, ਖੇਤ ਹੀ ਹੋਊ ਉਹ।
ਘਰੇ ਤੈਨੂੰ ਪਤਾ ਕੋਈ ਗਲ ਪੈ ਉਹਨਾਂ ਦਾ।
ਖੇਤ ਚ ਲਈ, ਖੇਤ ਲਈ ਉਹਨਾਂ ਨੇ। ਇੱਧਰ ਆ ਖੇਤ, ਚੱਲ ਖੇਤ ਨੂੰ ਚੱਲ ਫਿਰ।
ਖੇਤ ਹੀ ਚੱਲ, ਇੱਧਰ ਹੀ ਆ, ਖੇਤ ਹੀ ਚੱਲਦੇ ਆ।
ਦੇ ਤਾਂ ਦਊਗਾ ਪੈਸੇ?
ਦੇ ਦੂ। ਪੈਸੇ ਕਿੰਨੇ ਆ?
ਮੇਰੇ ਕੋਲ ਤਾਂ ਹੈ ਨਹੀਂ, ਤੇਰੇ ਕੋਲ ਹੋਣਗੇ।
ਹੈਗਾ ਦੋ ਹਜ਼ਾਰ, ਫਿਰ ਮਰਦਾ ਹੀ ਰਹਿਣਾ ਆਪਦੀ ਵਾਰੀ ਤਾਂ।
ਹੈ ਹੀ ਨਹੀਂ, ਮੈਂ ਮਰਨਾ ਹੀ ਹੈ।
ਉਹ ਤਾਂ ਕਾਰਡ ਮਾਰਦਾ ਚੱਕ ਕੇ।
ਆ ਕਦੋਂ ਲਵਾਇਆ ਗਾ, ਉਹ ਰੋਈ ਜਾਂਦਾ ਗਾ।
ਵਾਧੂ ਵਾਰੀ ਲਾਇਆ ਤੂੰ।
ਬਸ ਕਰ ਓਏ।
ਹਾਂ, ਖੇਤ ਤਾਂ ਉਹਨਾਂ ਨੇੜੇ ਹੀ ਰਹਿ ਗਿਆ।
ਹਾਂ। ਹੂੰ
ਤੇ ਪੁਲਿਸ ਪਲਸ ਤਾਂ ਨਹੀਂ ਪੈਂਦੀ
ਹੂੰ ਖੇਤਾਂ 'ਚ ਕਿਹੜੀ ਪੁਲਿਸ ਆਉਂਦੀ ਹੈ ਯਾਰ?
ਦੁਪਹਿਰੇ? ਮੈਂ ਤੈਨੂੰ ਦੱਸਦਾ,
ਆ ਤੱਤਾ ਦੁਪਹਿਰਾ ਆਪਾਂ ਤੁਰੇ ਫਿਰਦੇ ਨੇ ਨਸ਼ੇੜੀ, ਹੋਰ ਕੌਣ ਤੁਰਦਾ ਹੈ ਵੀ ਦੇਖ ਤੂੰ।
ਮਿਲ ਤਾਂ ਜਾਊ, ਸੌ ਪਰਸੈਂਟ ਤਾਂ ਨਸ਼ਾ ਮਿਲ ਸਕਦਾ ਹਨਾ।
ਮਿਲੂਗਾ, ਉਹਨਾਂ ਦਾ ਕੰਮ ਹੀ ਇਹ ਨਸ਼ੇ ਵੇਚਣੇ ਯਾਰ।
ਨੌ ਸੌ ਤੋਂ ਸੌ ਪਰਸੈਂਟ ਮਿਲ ਸਕਦਾ, ਪਰ ਐ ਤੂੰ ਐ ਸ਼ੁਕਰ ਕਰ ਵੀ ਆਪਾਂ ਨੂੰ ਮਿਲ ਜਾਣਾ।
ਜੇ ਹੋ ਲੈ ਕਰਤੀ ਭਾਖਿਆ, ਮਿਲਣਗੇ ਮਿਲਣਗੇ, ਪਹਿਲਾਂ ਨਾ ਭਕਾਈ ਮਾਰ।
ਬਸ ਖੇਤ ਵੀ ਲੱਗ ਹੀ ਆ ਗਿਆ।
ਆਹੋ ਦਿਖੀ ਹੈ ਨਾ।
ਮੇਰੀ ਗੱਲ ਸੁਣ ਲੈ, ਤੇ ਗੱਡੀ ਗੁੱਡੀ ਦੀ ਨਿਗਾਹ ਰੱਖੀ, ਕਈ ਵਾਰੀ ਆ ਜਾਂਦਾ।
ਹਾਂ, ਆਪਾਂ ਤਾਂ ਭੱਜ ਜਾਂਗੇ ਆਹ ਨਸ਼ਾ ਫੜ ਕੇ, ਤੂੰ ਭੱਜ ਲਈ।
ਤੇ ਪੈਸੇ ਤਾਂ ਮੇਰੇ ਹੀ ਲੱਗੇ ਹੋਣਗੇ।
ਤੇ ਫਿਰ ਆਹ ਸੁਣ ਸੁਣ ਯਾਰ ਇਹ ਫਿਰ ਆਪਣੇ
ਆਹ ਤਾਂ ਫੁੱਦੂ ਗੱਲ ਕਰਦਾ ਗੁੰਦਿਆਂ ਤੂੰ।
ਨਾ ਨਾ ਗੁੰਦੇ ਸਹੀ ਹੈ।
ਹਮ, ਬਸ ਠੀਕ ਆ।
ਓਏ ਡਿੱਗੀ ਹੈਗੀ, ਨਹਾ ਨਾ ਲਈਏ, ਗਰਮੀ ਲੱਗੀ ਜਾਂਦੀ ਹੈ, ਨਹਾ ਲਈਏ।
ਮੇਰੀ ਸੁਣ ਲੈ ਗੱਲ, ਗਰਮੀ ਤਾਂ ਹੁਣ ਮੇਰਾ ਵੀ ਪਿੰਡਾ ਤਾਂ ਮੱਚੀ ਜਾਂਦਾ।
ਐਂ ਕਾਹਤੋਂ ਕਰਦਾ ਹੈ, ਨਹਾ ਲੈ ਦਿਖਾ ਯਾਰ।
ਐ ਨੀ, ਮੇਰੀ ਸੁਣ ਲੈ ਗੱਲ, ਨਾਲੇ ਤਾਂ ਜਾਲੀ ਵੀ ਲੱਗਣ, ਨਸ਼ਾ ਨੁਸ਼ਾ ਖਾਦਾ ਪੱਟ ਕੇ ਨਾ।
ਹਾਂ, ਡੂੰਗੀ ਖਾਸੀ ਹੈ, ਕੱਢ ਲੇਗਾ ਮੈਂ ਡੁੱਬ ਗਏ ਜੇ ਹੈ ਆ ਸੱਚੀ।
ਉਹ ਮੈਂ ਤਾਰੂ ਰਿਆਂ ਤਾਰੂ। ਹੋਰ ਮੈਂ ਤਾਂ ਬਾਹਲੇ ਥਾਂ ਤਾਰੂ। ਮੇਰੀ ਗੱਲ ਸੁਣ ਲੈ, ਕਿਉਂ ਚੰਮ ਸੜਾਇਆ?
ਹਾਂ। ਹੂੰ
ਆਇਆ ਚੱਲੀਏ, ਤੇ ਖੇਤ ਵੀ ਆ ਗਿਆ।
ਕਿਹੜਾ ਖੇਤ ਯਾਰ, ਗਰਮੀ ਲੱਗੀ ਜਾਂਦੀ ਯਾਰ।
ਆਹੀ ਐ, ਨਹਾਵਾਂਗੇ ਆਉਂਦੇ, ਨਸ਼ਾ ਨੁਸ਼ਾ ਖਾਦਾ ਹੋਇਆ, ਤੂੰ ਤਾਂ ਐ ਆਖੇਂਗਾ ਤੇਰੇ ਅੰਦਰ ਗੜੇ ਡਿੱਗਦੇ ਆ।
ਆ
ਬੜੀ ਤਕੜੀ ਭੁੱਕੀ ਆ ਇਹਨਾਂ ਦੀ, ਮਿਲ ਤਾਂ ਜਾਊ।
ਵੇਖਾਂ ਬੁੜਾ ਜਿਹਾ ਕਿੱਥੇ ਆ ਭੈਣ ਦਾ ਯਾਰ।
ਉਹ ਫਿਰਦੇ।
ਉਹ ਬੇਰੀ ਤੋਂ ਪਰਾਂ ਉਹ ਉੱਥੇ ਫਿਰਦੇ ਆ।
ਹਾਂ ਹਾਂ,
ਇਹ ਮੈਂ ਤੇਰੇ ਤੁਸੀਂ ਬੇਰੀ ਕਰਦੇ ਇੱਥੇ। ਇਹ ਬਈ ਬਲੈਕ ਹੀ ਹੈ ਚੋਟੀ ਦੇ।
ਬਲੈਕ ਇਹ ਬੰਦੇ ਆ, ਇਹ ਮਸ਼ਹੂਰ ਆ ਪਿੰਡ ਚ।
ਆਪਾਂ ਨੂੰ ਮਹਿੰਗਾ ਆਉਂਦਾ ਇਹ ਸਮਾਨ, ਸਮਾਨ ਨਹੀਂ ਮਹਿੰਗਾ ਲਾਉਂਦਾ ਆਪਾਂ ਨੂੰ।
ਹੈਂ, ਮੈਂ ਆਪੇ ਪੁਆਇੰਟ ਮਾਰੂ।
ਹਾਂ, ਪੁਆਇੰਟ ਨਹੀਂ ਪੰਪ ਖਾ ਲਿਆ।
ਉਹੀ ਹੁੰਦਾ,
ਚੁੰਬੜ ਜੀ ਬਾਬਾ ਕਹਿੰਦਾ ਪੈਰਾਂ ਨੂੰ ਚੁੰਬੜ ਨਹੀਂ ਹੁੰਦੇ।
ਮੈਂ ਤਾਂ ਫੇਰਾਂ ਪੈਰੀਂ ਹੱਥ ਮਾਰਾਂਗੇ। ਇੱਕ ਉਹਦੇ ਨਾਲ ਮੁੰਡਾ ਜਿਹਾ ਹੁੰਦਾ।
ਹਾਂ ਆ ਫੇਰ ਓਏ।
ਹਾਂ, ਉਹ ਬੜਾ ਚੰਦਰਾ ਉਹਦੇ ਨਾਲ।
ਅੱਛਾ ਕੇ
ਹਾਂ, ਤੂੰ ਚੈਂਟ ਰਹੀ ਚੰਗਾ।
ਚੱਕ ਦਾਂਗੇ ਚੌਂਟੇ ਯਾਰ ਆਪਾਂ।
ਬਸ ਫਿਰ ਗਏ, ਚੱਲ।
ਚੱਲ।
ਬਾਬਾ ਓਏ, ਉਹ ਬੰਦੇ ਆਈ ਜਾਂਦੇ ਆ ਦੋ, ਉਹ ਟੋਪੀ ਵਾਲਾ ਇੱਕ ਹੋਰ ਆ ਨਾਲ ਉਹਦੇ, ਪਤਾ ਨਹੀਂ ਕੌਣ ਆ।
ਹਾਂ। ਕੌਣ ਹੋਏ? ਮੇਰਾ ਬੈਰੀਆ ਸੀਆਈਡੀ ਵਾਲੇ ਨਾ ਹੋਣ ਯਾਰ।
ਸੀਆਈਡੀ ਵਾਲੇ ਤਾਂ ਨਹੀਂ ਹੈਗੇ ਲੱਗਦੇ ਆ ਮੈਨੂੰ, ਨਸ਼ੇੜੀ ਜੀ ਨੇ।
ਗੱਲ ਪੱਕੀ ਐ ਕਰ, ਉਰੇ ਹੋ ਜਾ ਨਾ ਜਾਣੀ ਸੀਆਈਡੀ ਵਾਲੇ ਹੋਣ, ਨਾ ਨਸ਼ਾ ਬੱਤਾ ਖਾਸਾ ਆਪਣੇ ਕੋਲੇ ਕਿ ਲੈਣ ਵਾਲੇ ਨਾ ਆਉਂਦੇ ਹੋਣ ਯਾਰ ਉਹਦੀ ਹੈ
ਹਾਂ, ਗੱਲ ਤਾਂ ਹੈ। ਮੈਨੂੰ ਤਾਂ ਉਹੀ ਲੱਗੇ, ਮੈਨੂੰ ਤਾਂ ਆਪਣੇ ਗਾਹਕ ਹੀ ਲੱਗੇ।
ਗਾਹਕ ਲੱਗੇ ਆ।
ਹਾਂ,
ਯਾਰ ਦੇਖੇ ਤਾਂ ਹੈ ਨੀ ਮੁੰਡੇ ਨਵੇਂ ਜਿਹਾ ਯਾਰ
ਦੇਖ ਲੈਨੇ ਆ ਚੱਲ, ਮੈਂ ਮੈਂ ਜਾਣਾ ਅੱਗੇ ਜਾਣਾ।
ਹੈ। ਐ ਕਰ ਐ ਕਰ, ਤੂੰ ਇੱਥੇ ਬੈਠਾ ਰਹੀ, ਮੈਂ ਉੱਤੇ ਨਾ ਚੜਦਾ ਨਿੰਮ ਤੇ।
ਹਾਂ, ਤੂੰ ਉੱਤੇ ਚੜ੍ਹ ਤੇ ਮੈਂ ਜਾਣਾ।
ਤੂੰ ਜਾ ਨਾ, ਇੱਥੇ ਖ- ਬੈਠਾ ਰਹਿ ਤੂੰ, ਇੱਥੇ ਹੀ ਆਉਣਗੇ ਬਸ।
ਹਾਂ, ਇੱਥੇ ਆਉਣਗੇ।
ਮੈਂ ਐ ਕਰ, ਮੈਂ ਉੱਤੇ ਚੜ ਜਾਣਾ ਦਰਖਤ ਦੇ, ਤੂੰ ਉਹਨਾਂ ਨੂੰ ਕਹਦੀ ਕਦੀ ਇੱਥੇ ਹੈ ਨਹੀਂ ਕੋਈ, ਇਕੱਲਾ ਹੀ ਆ ਕਿ ਨਸ਼ਾ ਪੱਤਾ ਮੁੱਕਿਆ ਪਿਆ, ਲੈਣ ਗਿਆ, ਐ ਕਹਦੀ ਲੈਣ ਗਿਆ।
ਹਾਂ, ਚੰਗਾ
ਜਦੋਂ ਗਾਹ ਟੱਪ ਗਏ ਨਾ, ਫਿਰ ਮੈਨੂੰ ਦੱਸੀ ਕੀ ਕਹਿੰਦੇ। ਚੰਗਾ?
ਚੰਗਾ,
ਹਾਂ, ਮੈਂ ਉੱਤੇ ਚੜ ਜਾਣਾ।
ਠੀਕ।
ਖੜ ਜਾ ਯਾਰ, ਭੈਣ ਤੇ ਯਾਰ ਉਹ ਨਾ ਕਿਤੇ ਮਰਵਾ ਦੇਣ ਯਾਰ। ਐ ਹੋਈਆਂ ਮੇਰੇ ਨਾਲ ਕਈ ਵਾਰੀ।
ਹਾਂ ਹਾਂ
ਅੱਜ ਕੱਲ੍ਹ ਨਾ ਭੈਣ ਦਾ ਯਾਰ ਐਂ ਫੜਾ ਦਿੰਦਾ ਕੋਈ ਨਾ ਕੋਈ, ਯਕੀਨ ਨਾ ਕਰੇ ਕਿਸੇ ਤੇ।
ਹਾਂ, ਯਕੀਨ ਤਾਂ ਨਹੀਂ ਆਪਾਂ ਕਰਦੇ।
ਬਲੈਕੀ ਬੰਦੇ ਦਾ ਕੰਮ ਹੀ ਇਹ ਆ ਵੀ ਯਕੀਨ ਕਾਹਦਾ ਕਰਨਾ ਆਪਾਂ। ਤੇਰੀ ਭੈਣ ਛੱਤ ਖਾਲੀ ਸੀ ਯਾਰ।
ਦੇਖ ਕੇ ਚੜੀ ਬਾਬਾ, ਕੀ ਆ ਕਿਸੇ ਚੱਤੜ ਬਣਾ ਲੈ ਦੁਬਾਰੇ।
ਨਾ ਨਾ, ਇਹ ਤਾਂ ਟਾਹਣੀ ਜੀ ਟੁੱਟ ਗਈ ਮਾੜੀ ਜੀ ਟੁੱਟ ਭੈਣ ਦਾ ਯਾਰ।
ਟਾਹਣੀ ਤਾਂ ਕੋਈ ਨਹੀਂ, ਬੁੜੇ ਸਾਡਾ ਬਾਅਦ ਚ ਹਿਸਾਬ ਚ ਵੀ ਨਹੀਂ ਆਉਣਾ ਕੰਮ।
ਨਾ ਨਾ, ਚੜ ਜੂ ਮੈਂ ਤਾਂ।
ਚੜ ਜਾ,
ਐ ਕਰ ਤਾਂ- ਤਾਂ ਬੈਠਾ ਮੈਂ।
ਦੇਖ।
ਚੰਗਾ।
ਚੰਗਾ, ਦਿਖਦਾ ਬਾਬਾ ਤੈਨੂੰ?
ਹਾਂ, ਉਹ ਆਈ ਜਾਂਦੇ ਆ।
ਹਾਂ,
ਇੱਥੇ ਜੇ ਬੈਠਾ ਮੈਂ। ਚੰਗਾ।
ਗੌਰ ਨਾਲ ਦੇਖਣਾ ਭਲਾ ਕੌਣ ਆ।
ਹੈਂ ਹੈ ਤਾਂ ਪਿੰਡ ਦੇ ਯਾਰ।
ਹਾਂ, ਲੱਗਦੇ ਤਾਂ ਮੈਨੂੰ ਵੀ ਪਿੰਡ ਦੇ ਨੇ।
ਇੱਥੇ ਦੀਨਾ ਤਾਂ ਨਹੀਂ ਮੈਂ ਭਲਾ?
ਹਾਂ, ਦੀਂਦਾ ਮੈਨੂੰ ਥੋੜਾ ਥੋੜਾ।
ਮੈਂ ਤਾਂ ਨਹੀਂ ਦੀਨਾ ਬੈਠਾ?
ਨਾ, ਤੂੰ ਤਾਂ ਨਹੀਂ ਦੀਂਦਾ।
ਬਸ ਆਈ ਜਾਣ ਦੇ, ਕੋਈ ਨਾ।
ਹਾਂ
ਓਏ ਉਹ ਉਹ- ਉਹ ਖੜਾ ਖੜਾ ਮੁੰਡਾ ਜਾ ਆਓ ਦੇਗੇ, ਰੂਹ ਖੁਸ਼ ਹੋ ਗਈ ਨਾ।
ਬਣ ਗਿਆ ਕੰਮ।
ਹਾਂ, ਮੈਂ ਤਾਂ ਬੜਾ ਖੁਸ਼।
ਹਾਂ ਸੀ। ਹੋਰ ਕੀ ਹਾਲ ਆ ਬਾਈ?
ਹੋਰ ਬਾਈ? ਠੀਕ ਆ, ਵਧੀਆ ਵਧੀਆ ਵਧੀਆ।
ਵਧੀਆ ਵਧੀਆ ਬਾਈ।
ਹੋਰ ਵਧੀਆ।
ਇਹ ਵੀ ਹੋਣੇ ਪਿਆ ਇੱਥੇ।
ਉਹ ਫਿਰ ਨਸ਼ਾ ਵਾਲਾ।
ਓਹੋ ਅੱਛਾ, ਅੱਬਾ ਮਕਾਨ ਕਿੱਥੇ ਆ ਰਿਹਾ?
ਹਾਂ ਬਾਬਾ ਮਕੰਦ ਤਾਂ ਹੈ ਨਹੀਂ ਯਾਰ, ਸਮਾਨ ਤਾਂ ਹੋਣਾ ਹੀ ਨਹੀਂ, ਸਖਤਾਈ ਵਾਲੀ ਹੋ ਰਹੀ ਹੈ ਪਿੱਛੋਂ।
ਐਂ ਕਾਹਨੂੰ ਕਰਦਾ?
ਬਾਹਲੇ ਲੁੱਚੇ ਉਹ ਲੱਖਿਆ।
ਹਾਂ ਹਾਂ, ਨਹੀਂ ਆ ਸਾਡਾ ਤੂੰ ਦੇ ਲੱਖੇ, ਐਂ ਕਦੋਂ ਕਰਦਾ ਯਾਰ?
ਸਖਤਾਈ ਵਾਲੀ ਹੁੰਦੀ, ਅਸੀਂ ਸਮਾਨ ਹੁੰਦਾ ਅਸੀਂ ਕੀ ਕਰਨਾ, ਅਸੀਂ ਚੱਤੜਾਂ ਚ ਲੈਣਾ, ਅਸੀਂ ਤਾਂ ਵੇਚਣਾ ਹੀ ਆ ਅੱਗੇ।
ਐਂ ਨਾ ਕਰ ਬਾਈ ਬਣ ਕੇ ਯਾਰ।
ਬਾਹਲੀ ਸਖਤਾਈ ਹੋ ਰਹੀ ਹੈ। ਬਾਕੀ ਤੁਸੀਂ ਮੈਂ ਤੁਹਾਨੂੰ ਪੁੱਛ ਕੇ ਦੱਸੂ ਬਾਬੇ ਮਕੰਦ ਤੋਂ। ਇੱਧਰ ਤਾਂ ਹੈ ਨਹੀਂ ਸ਼ੇਰਾ, ਇੱਧਰ ਤਾਂ ਕੁਛ ਨਹੀਂ ਐ।
ਕਾਹਨੂੰ ਪੁੱਛਣਾ ਕੀ ਆ, ਦੇ ਦੇ ਯਾਰ।
ਮੈਂ ਪੁੱਛ ਕੇ ਦੱਸੂ ਬਾਬੇ ਮਕੰਦ ਤੋਂ ਤੇ ਹੁਣ ਤਾਂ ਤੁਹਾਨੂੰ
ਸਾਨੂੰ ਤਾਂ ਹੋਰ ਕੰਮ ਆ, ਨਸ਼ਾ ਲੈਣਾ ਤਾਂ ਕੰਮ ਹੋਰ, ਬਾਬੀ ਮੁਕੰਦ ਨਾਲ ਕੰਮ ਆ ਸਾਨੂੰ ਤਾਂ ਹੋਰ। ਲਾ ਦੇ ਯਾਰ ਲੱਖੇ, ਐਂ ਕਦੋਂ ਕਰਦਾ?
ਕਾ ਪੁੱਛ। ਬਾਬਾ ਮਕੰਦ ਤਾਂ ਇੱਧਰ ਗਿਆ, ਮੈਨੂੰ ਲੱਗਦਾ ਕੈਲੋ ਮਗਰ ਗਿਆ, ਹਰਾ ਲੈਣ ਆਈ ਆ ਉਹ। ਇੱਧਰ ਨਿਗਾਹ ਮਾਰੋ ਤੁਸੀਂ।
ਆ ਲੁੱਚਾ ਭੈਣ ਦਾ ਯਾਰ, ਆ ਜਾ ਯਾਰ।
ਚੱਲੀਏ ਨਾ, ਤੁਸੀਂ ਜਾਓ ਉਧਰ, ਕੈਲੋ ਹੋਊਗੀ ਉਹਨੂੰ ਪੁੱਛ।
ਗੱਪ ਤਾਂ ਨਹੀਂ ਮਾਰਦਾ?
ਨਾ ਨਾ, ਤੇਰੀ ਧਰਮ ਵਾਲੀ ਗੱਲ ਆ।
ਆ ਜਾ ਯਾਰ,
ਆ ਗਏ ਸੀ ਮੁੰਡੇ।
ਆ ਗਈ ਨਾ ਕਾ ਉਧਰ ਹੀ ਆ।
ਕਰਦੇ ਪਤਾ ਯਾਰ। ਆ ਜਾ ਯਾਰ, ਲਾਰੇ ਲਾਈ ਜਾਂਦੇ ਆ ਭੈਣ
ਆ ਗਏ।
ਕਿਵੇਂ ਓਏ?
ਚੋਦ।
ਬਾਬਾ, ਉਹ ਆਪਣੇ ਪਿੰਡ ਵਾਲੇ ਆਏ ਸੀਗੇ।
ਹਾਂ, ਇਹ ਭੈਣ ਦੇ ਯਾਰ ਕਿਹੜੇ ਦੇਖੇ ਤਾਂ ਹੈ ਨਹੀਂ ਯਾਰ ਕਦੇ ਮੈਂ।
ਇਹ ਨਵੇਂ ਜਿਹੇ ਮੁੰਡੇ ਜੇ, ਨਵੇਂ ਜਿਹੇ ਨੇ ਮੁੰਡੇ ਜੀ,
ਹੈਂ, ਕੋਈ ਨਾ ਪੰਗਾ ਛੇੜ ਦੇਣ ਯਾਰ।
ਇਹ ਸਮਾਨ ਪੁੱਛਦੇ ਸੀ।
ਨਸ਼ਾ ਪੁੱਛਦੇ ਸੀ, ਭੁੱਕੀ ਪੁੱਛਦੇ ਆ।
ਹਾਂ, ਹੌਲੀ ਆਈ ਹੌਲੀ
ਭੈਣ ਦੇ ਯਾਰ ਡਾਹਣੀ ਕੜੱਚ ਕੜੱਚ ਕਰੀ ਜਾਂਦੀਆਂ ਯਾਰ।
ਜਾਣੀ
ਟੱਪ ਕੇ ਗਾਂ
ਗਾਂਹ ਗਏ ਆ।
ਗਾਂ ਤਾਂ ਟੱਪ ਗਏ ਹਨਾ।
ਹਾਂ, ਮੈਂ ਗਾਹਾਂ ਭੇਜਤਾ, ਮੈਂ ਬਾਬਾ ਦਾ ਗਾਹਾਂ ਗਿਆ।
ਅਰੇ ਭੈਣ ਦਾ ਟੱਕਰ, ਸਰੀਰ ਹੀ ਨੀ ਕੰਮ ਕਰਦਾ ਉਹਨਾਂ। ਅਰੇ
ਸਰੀਰ ਤਾਂ ਹੁਣ ਬੁੜੇ ਹੱਡ ਹੋ ਗਏ, ਹੁਣ ਕਿੱਥੇ ਸਰੀਰ ਕੰਮ ਕਰ।
ਟੱਪ ਕੇ ਗਾਂ ਹਨਾ।
ਗਾਹਾਂ ਗਏ।
ਮੇਰੇ ਬੈਗੀ ਤਾਂ ਹੈ ਨਸ਼ੇ ਦੀ ਸੀ ਕਿ ਤੈਨੂੰ ਲੱਗਦਾ ਕੋਈ ਜੱਜਮੈਂਟ ਕਰੀ ਆ
ਹਾਂ ਹਾਂ, ਹੈ ਕਿ ਤਾਂ ਨਸ਼ੇ ਵਾਲੀ ਆ, ਨਵੇਂ ਜਿਹੇ ਮੁੰਡੇ ਆ, ਉਹ ਦੂਜੇ ਨਹੀਂ ਮਿਲੇ ਹੋਣੇ, ਲਾਲ ਚਿੱਟੇ ਜਿਹੇ ਘੁੱਗੂ ਜਿਹੇ ਨਹੀਂ ਮਿਲੇ ਹੋਣੇ।
ਸਕੈਚਰ ਹੈ। ਭੈਣ ਦਾ ਯਾਰ ਮੈਂ ਤਾਂ ਲੋਡ ਕਰੀ ਬੈਠਾ ਸੀ, ਮੈਂ ਕਿਹਾ ਤਾਂ ਤੋਂ ਘੋੜਾ ਦੱਬ ਦੂ ਜੇ ਕੋਈ ਸੀ I D ਵਾਲਾ।
ਉਹ ਨਾ ਲੁੱਲੀ ਬਣਾ ਲਈ ਬਾਬਾ ਕਿਤੇ, ਕਿਹੜਾ ਘੋੜਾ ਇਹ ਬੁੰਡ 'ਚ ਹੀ ਚੱਲ ਜਾਂਦਾ ਹੁੰਦਾ ਕਈ ਵਾਰੀ।
ਨਾ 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 ਸੀ I D ਵਾਲੇ ਹੋਏ, ਮੈਂ ਕਿਹਾ ਘੋੜਾ ਦੱਬ ਨੂੰ ਲੋਡ ਤੇ ਰੱਖਿਆ ਕਰਕੇ
ਨਾ ਨਾ, ਮੈਂ ਗਾਹਾਂ ਤੋਰ ਤੇ, ਮੈਂ ਕੈਲੋ ਕੋਲੇ ਗਿਆ ਬਾਬਾ, ਮੈਂ ਕੈਲੋ ਕੋਲੇ ਆ ਬਾਬਾ।
ਹੈਂ। ਚੱਲ ਐ ਕਰ, ਆਉਣਗੇ ਮੁੜ ਕੇ ਦੇ ਦੀਏ ਨਸ਼ਾ ਭਲਾ।
ਹਾਂ, ਤੇ ਇਹਦੇ ਹੁਣ ਆਪਾਂ ਆਪਣੇ ਕੋਲ ਜਿਹੜਾ ਹੈਗਾ ਪਾ ਦਿੰਦੇ ਆ, ਤੇ ਆਪਾਂ ਹੱਥ ਨੇ ਲੈਣ ਤਾਂ ਜਾ
ਹੈਂ, ਇੰਨਾ ਤਾਂ ਕੀ ਲੈਣਗੇ ਯਾਰ, ਕਿਲੋ ਅੱਧਾ ਕਿਲੋ ਲੈਣਗੇ ਇਹ।
ਇੰਨਾ ਕੀ ਲੈਣਗੇ, ਬਾਹਲਾ ਤਾਂ ਨਹੀਂ ਲੈਂਦੇ।
ਆਪਣੇ ਕੋਲੇ ਤਾਂ ਢਾਈ ਕਿਲੋ ਆ ਯਾਰ।
ਹਾਂ, ਪੈਸੇ ਤਾਂ ਇਹਨਾਂ ਕੋਲ ਹੈ ਨਹੀਂ, ਕੋਈ ਚੀਜ਼ ਧਰ ਕੇ ਜਾਣਗੇ।
ਇਹਨਾਂ ਨੂੰ ਐ ਕਰਾਂਗੇ, ਟੈਲੀਫੋਨ ਨਾ ਗਹਿਣੇ ਧਰ ਦੇਣ ਕਿਤੇ।
ਹੂੰ ਹਾਂ, ਜਾਂ ਤਾਂ ਫੋਨ ਫਾਨ ਧਰਨਗੇ ਤੇ ਜਾਂ ਕੋਈ ਚੈਨੀ ਚੁੰਨੀ ਧਰਨਗੇ।
ਗੱਲ ਤਾਂ ਪੱਕੀ ਹੈ ਤੇਰੀ, ਹੈ ਨਾ? ਰੁਪਈਆਂ ਵਾਲਾ ਤਾਂ ਬੂਥਾ ਹੀ ਨਹੀਂ ਗਾ ਇਹਨਾਂ ਦਾ।
ਨਾ ਨਾ, ਇਹ ਤਾਂ ਦੂਜੇ ਨੇ
ਹੈਂ, ਆ ਜਾ ਬਹਿ ਜਾਓ ਲੇਟ ਹੋ ਕੇ। ਅਰੇ ਅਰੇ ਲਾਇਸੈਂਸੀ ਰਾਈਫਲ ਮੈਂ ਕਿੱਧਰ ਗਈ? ਉਹ ਆਪ ਪਰਦੇ ਤੇ ਰੱਖਤੀ
ਪਰਦੇ 'ਚ ਰੱਖਤੀ
ਆਇਆ। ਤੈਨੂੰ ਪਤਾ ਰਾਤ ਪਰਾਤੇ ਆਪਾਂ ਹੁੰਨੇ ਹਾਂ ਇੱਥੇ ਨਾ ਜਾਣੀ ਕੋਈ ਮਾਰ ਦੇ ਕਿ ਨਹੀਂ।
ਕੱਲੇ, ਬੈਰ ਵਿਰੋਧ ਕੱਢ ਜੇ ਸੌ ਗੱਲਬਾਤ ਹੋ ਜੇ।
ਤੂੰ ਮਾੜਾ ਜਿਹਾ ਨਾ ਰਾਈਫਲ ਦੇ ਲਵੇ ਰਿਹਾ ਕਰ।
ਹਾਂ, ਲਵੀ ਸੀ ਮੈਂ, ਮੈਂ ਕੱਢ ਦਿੰਦਾ ਬੁੰਡ ਵਿੱਚ ਦੀ ਜੇ ਮੇਰੇ ਕੋਲੇ ਆਉਂਦੇ ਉਹ।
ਹਾਂ, ਪਰ ਇਹੀ ਗੱਲ ਹੈ, ਪਤਾ ਨਹੀਂ ਹੁੰਦਾ ਅੱਜ ਕੱਲ੍ਹ ਕਿਸੇ ਦਾ।
ਹਾਂ
ਓਏ ਕਿਹੜੀ ਕਹਿ ਲੋ, ਮਾਰੀ ਜਾਂਦੇ ਭਕਾਈ,
ਆਈ ਜਾਂਦੇ ਹੋ
ਹੂੰ
ਉਹੀ ਭੇਜਤਾ ਇੱਕ ਦੇ ਕੋਲ ਹੀ ਸੀਗੀ, ਲੁੱਚੀ
ਐ ਕਰ, ਮੈਂ ਇੱਥੇ ਹੁੰਨਾ ਇੱਥੇ ਮਾੜਾ ਜਿਹਾ।
ਹੈ ਤਾਂ ਲੁੱਚਿਆ ਲੱਖਾ, ਪਤਾ ਕਿੰਨਾ ਲੁੱਚਾ
ਸੀ ਉਹ। ਹਾਂ, ਭੈਣ ਨੇ ਗਿੱਡਾ ਜਿਹਾ ਬਾਹਰ ਬੇਕਾਰ ਹੈ।
ਇਹ ਲੱਖਾ ਆਪਣੇ ਨਾਲ।
ਆ ਦੇਖ ਬੈਠਾ ਪੱਗ ਹੀ ਬੰਨੀ।
ਓਹੋ,
ਓਏ ਹੋਰ ਬਾਬਾ, ਪੈ- ਪੈਰੀ ਪੈਨੇ, ਪੈਰੀ ਬਾਬਾ, ਪੈਰੀ ਪੈਰੀ।
ਹਾਂ ਠੀਕ ਠੀਕ ਹੈ, ਠੀਕ ਹੈ ਸ਼ਰਾ, ਠੀਕ ਠੀਕ ਹੈ ਸ਼ਰਾ।
ਹੋਰ ਬਾਬਾ ਠੀਕ ਆ।
ਕਿਹੜੇ ਆ ਮੁੰਡੇ?
ਲੱਖਾ ਬਾਬਾ ਏਦਾਂ ਐਂ ਦੀ ਆ ਗਿਆ, ਖਾਲੇ ਖਾ ਲਾਂਗੇ ਬਾਬਾ, ਤੁਸੀਂ ਉਹ ਉਧਰ ਬੁੰਡ ਮਰਾਈ ਗਏ।
ਇੱਧਰ ਕਿਹੜਾ ਖਾਣ ਲੱਗਿਆ ਓਏ, ਮਰੀ ਨਾ ਭਕਾਈ।
ਉਹ ਐਂ ਦੀ ਆ ਗਿਆ ਬਾਬਾ ਉੱਤੋਂ ਦੀ।
ਉਹ ਸ਼ਰਾ ਕਿਹੜੇ ਹੋਏ?
ਉਹੀ ਹੈ ਬਾਬਾ, ਭੁੱਲ ਵੀ ਗਏ ਸਾਨੂੰ ਯਾਰ।
ਹੋਰ ਬਾਬਾ? ਬਾਬਾ
ਅੱਛਾ ਅੱਛਾ, ਤਾਰੀ ਹੈ ਕਿ
ਠੀਕ ਆ ਬਾਬਾ।
ਬਾਬਾ ਹੁਲੀਆ ਜਿਹਾ ਬਦਲਿਆ ਪਿਆ ਕਿ ਨਸ਼ਾ ਪੱਤਾ ਨਹੀਂ ਮਿਲਿਆ ਹੋਵੇ।
ਕਾਨੂੰ ਦਿਨ ਮਾੜੇ ਆ ਗਏ,
ਬੂਥਾ ਹੀ ਸਾਹੇ ਦੇ ਟੱਟੇ ਵਰਗਾ ਕਰ ਰੱਖਿਆ
ਕੀ ਕਰੀਏ ਫਿਰ ਹੁਣ?
ਹੋ ਹੀ ਜਾਂਦਾ ਬਾਬਾ, ਹੋ ਹੀ ਜਾਂਦਾ, ਕਬੀਲਦਾਰੀਆਂ ਹੋ
ਹੈ। ਗੱਲ
ਭੈਣ ਦੀ ਬੁੱਧੀ ਮਿਲਦੇ ਨੀ ਜਿੱਦੇ ਉਹਨਾਂ ਨੂੰ, ਉਹਦੇ ਮੂੰਹ ਕਰ ਲੈਣੇ ਬਾਂਦਰ ਦੀ ਬੁੰਡ ਵਰਗਾ ਇਹ।
ਜਾਂਦੀਆਂ ਤਾਂ।
ਸਕੈਚਰ ਜੇ ਖਾਂਦਾ ਮੇਰੇ ਸਾਲੇ ਹੈ।
ਹਾਂ ਹਾਂ, ਉਹੀ ਖਾਂਦੇ ਆ ਇਹ।
ਕਾਹਨੂੰ ਲੱਖਿਆ ਯਾਰ, ਨਾਲ ਪੜਿਆ ਮੈਨੂੰ ਪਤਾ ਹੀ ਬਸ।
ਉਹੀ ਤਾਂ ਗੱਲ ਆ ਲੱਖ ਯਾਰ, ਚੱਜ ਦੀ ਗੱਲ ਤੂੰ ਨੀ ਕਰਦਾ
ਉਹ ਗਗਨ
ਬਾਬਾ ਮੇਰੀ ਗੱਲ ਸੁਣ, ਹੈ
ਲੱਖ, ਮੁੱਕਦੀ ਗੱਲ ਮੁਕਾ, ਗੱਲ ਤੇ ਮੇਨ ਤੇ ਆ।
ਹਾਂ,
ਨਸ਼ਾ ਹੈ ਨਸ਼ਾ।
ਨਸ਼ਾ ਤਾਂ ਹੈਗਾ ਸ਼ੇਰਾ, ਗਾਹਕ ਗੱਲ ਕਰ ਜੋ ਸਾਡੇ ਕੋਲੇ ਨਸ਼ਾ ਪਿਆ ਇਕੱਠਾ,
ਦੇ ਦੇ ਯਾਰ।
ਹੂੰ
ਹਾਂ
ਜੋਖਾ ਜੁਖਾ ਹੈ ਨਹੀਂ, ਅਸੀਂ ਐਵੇਂ ਤੈਨੂੰ ਝੂਠ ਮਾਰਾਂ ਮੈਂ।
ਹੂੰ
ਇੱਧਰ ਕੀ ਦੇਖਦਾ?
ਮੈਂ ਪਤਾ ਨਹੀਂ ਕੀੜਾ ਜਿਹਾ ਲੱਗ ਰਿਹਾ।
ਕੀ ਗੱਲ ਤਾਂ ਸੁਣ ਮੇਰੀ,
ਕੀੜਾ ਤੇ ਸਿਰਾ
ਹਾਂ,
ਨਸ਼ਾ ਤਾਂ ਪਿਆ ਇਕੱਠਾ ਲਿਆ ਰੱਖਿਆ, ਇਕੱਠਾ ਦੇਵਾਂਗੇ ਭਰਾਵਾ, ਤਾਰ ਇੱਕ ਰੁਪਈਏ ਦੀ ਨੀ।
ਕਿੱਥੇ ਆ?
ਹੈਂ, ਇੱਧਰ ਪਿਆ ਪਿਆ ਇੱਧਰ ਕਰਕੇ ਤੇ ਧਰ
ਕਿੱਥੇ ਹੈ? ਦਿਖਾ ਰਿਹਾ ਦੇ।
ਪੈ ਲੁਕੋ ਕੇ ਆਇਆ ਕਿਤੇ।
ਕੇ ਆਇਆ ਮੈਂ।
ਹੂੰ,
ਆ ਲੁਕੋ ਲੁਕੀ ਅਸਲਾ ਹੋ।
ਪਤਾ ਕੀ ਲੱਗਦਾ ਕੋਈ ਸੀ ਐਡੀ ਕਰਦੇ ਯਾਰ।
ਬੰਦੂਕ ਹੈ ਬਾਬਾ ਬੰਦੂਕ ਤੇਰੇ ਕੋਲ?
ਤੇ ਰੇਟ ਬਾਬਾ?
ਦੁੱਖ ਤਾਂ ਹੈਗੀ ਆ, ਦੇਖ ਰੱਖੀ ਆ ਮੈਂ
ਆ ਓਏ,
ਬੜੇ ਰਾਣੋ ਦੇ
ਮੇਰੇ ਬੈਠ ਚਲਾਈ ਆ ਮੈਂ ਦ- ਦੀਵਾਲੀ ਵਾਲੇ ਦਿਨ ਵੱਧ ਚਲਾਉਣਾ ਮੈਂ, ਹੁਣ ਘੱਟ ਚਲਾਈ
ਚਲਾਈਏ ਕਦੇ ਇਹ? ਗਰਮ ਹੋ ਰਹੀ ਹੈ ਨਾ, ਚੱਲੀ ਪਈ ਲੱਗਦੀ ਹੈ। ਆ ਬਸ।
ਜਾਂ ਹੁਣ ਅੜਿਆ ਹੀ ਨਹੀਂ ਕੋਈ ਤੱਤਰ ਤੱਤਰ ਮਾਰ ਦੇਣਾ ਕਦੇ।
ਚਲਾ ਕੇ ਤਾਂ ਆਇਆ ਇੱਧਰ ਕਣਕ ਚਣ, ਪਤਾ ਨਹੀਂ ਕਿਹੜੀ ਖਾ ਖੂ ਆਈ ਆ।
ਹਾਂ, ਬੋਲੋ ਬੋਲੋ, ਕਿਹੜੀ ਸੀ, ਨਾ ਕੀ ਸੀ?
ਹਾਂ,
ਉਹਦਾ ਉਹਦਾ
ਸਾਰੀ ਗੱਲ ਕਰੀ ਦੀ ਸ਼ੇਰਾ, ਵੱਡਾ ਛੋਟਾ ਦੇਖੀ ਦਾ।
ਤੂੰ ਬਾਬਾ ਟਾਈਮ ਟੂਈ ਮਾਰ, ਸਾਡਾ ਸਰੀਰ ਟੁੱਟ ਜਾਂਦਾ ਤੜਕੇ ਦਾ।
ਦੇ ਦੇ ਰਿਹਾ।
ਨਸ਼ਾ ਤੁਹਾਨੂੰ ਜਵਾਬ ਨਹੀਂ ਦਿੰਦਾ। ਦੇਖ ਪਿੰਡ
ਤੇ ਰੇਟ ਪਹਿਲਾਂ ਰੇਟ ਮੁਕਾ।
ਮੁੱਕਦੀ ਗੱਲ ਮੁਕਾ।
ਰੇਟ ਤਾਂ ਤੂੰ ਐ ਲੈ ਲੈ ਛੇ ਹਜ਼ਾਰ ਤੇ ਤਿੰਨ ਸੌ ਦੀ ਆ ਕਿਲੋ,
ਤਰੇਹਠ ਸੌ ਦੀ।
ਤਰੇਹਠ ਸੌ ਦੀ।
ਤਰੇਹਠ ਸੌ ਦੀ ਆ ਕਿਲੋ।
ਤੇ ਇੱਕ ਨੰਬਰ ਚੀਜ਼ ਆ ਸਾਡੇ ਕੋਲ।
ਹਾਂ, ਮੈਂ ਥੋੜੀ ਆ ਉਹ ਨਸ਼ੇ ਨੂੰ।
ਮਾ ਮਾਲ ਇੱਕ ਲੰਬਰ ਹੈ, ਮੈਂ ਕਹਿੰਦਾ ਚਮਚਾ ਖਾਏਗਾ ਨੱਕ ਕੰਨੋਂ ਧੂੰਆਂ ਕੱਢ ਦੂੰ।
ਪਹਿਲਾਂ ਟੇਸਟ ਕਰਾ, ਪਹਿਲਾਂ ਦਿਖਾ।
ਹਾਂ,
ਟੈਸਟ ਤੁਸੀਂ ਨਸ਼ਾ ਪੂਰਾ ਕਰਦੇ ਭਾਵੇਂ ਚੁੱਸਣੇ ਦਾ
ਡੈਮੋ ਦੇ ਪਹਿਲਾਂ। ਹਾਂ,
ਡੈਮੋ ਡੈਮੋ
ਡੈਮੋ, ਚੁੱਸਣੇ ਦਾ ਡੈਮੋ ਤੁਸੀਂ ਪੂਰਾ ਕਰਕੇ ਨਸ਼ਾ ਮੁੜ ਕੇ ਲਓ ਨਾ ਕੀ
ਡੈਮੋ।
ਇਹ ਹੈ ਨਹੀਂ ਬਾਬਾ, ਇਹ ਕਿ ਹੈ ਨਹੀਂ।
ਨਾ ਨਾ, ਲੱਖ ਹੈਗੇ ਆ ਯਾਰ।
ਹੈ ਨਸ਼ਾ। ਸ਼ਕਲ ਤਾਂ ਹੈ ਨਹੀਂ ਜਾਂ ਨਸ਼ੇ ਪੱਤੇ ਵਾਲੀ ਨਾ।
ਵੇਚ ਦੇਗਾ।
ਇਹ ਨਹੀਂ, ਇਹ ਤਾਂ ਆਪਣੀ ਮੰਮੀ ਲੜਦੀ ਹੈ।
ਸਾਈਕਲ ਤਾਂ ਕਾਹਨੂੰ ਬਾਬਾ, ਇਹ ਦੂਜੇ ਖਾਂਦੇ ਆ ਮੈਡੀਕਲ ਨਸ਼ੇ ਜਿਹੇ। ਪ- ਗੋਲੀ ਗਾਪਟਾ ਜਿਹਾ ਖਾਂਦੇ ਆ ਇਹ, ਤੇ ਹੁਣ ਇਹਨਾਂ ਨੂੰ ਮਿਲਦੇ ਨਹੀਂ ਹੈਗੇ।
ਬੀਬੀਆਂ ਦੇ ਕਹਿਣ ਤੇ ਯਾਰ ਨਹੀਂ ਛੱਡੀ ਦੇ
ਹੁਣ ਭੁੱਕੀ ਲੈਣ ਆ ਗਏ ਹਨਾ।
ਤੇ ਹਾਂ,
ਹੈ ਬਾਬਾ, ਫਿਰ ਲਿਆਓ।
ਨਾ ਰੁਪਈਆ ਧਰੋ ਤਲੀ ਤੇ ਲੈ ਨਗਦ ਦੇ ਦਿੰਦਾ, ਇਹ ਬੜੀ ਗੱਲ ਹੈ।
ਆ ਬਾਬਾ, ਕਿਹੜੀਆਂ ਗੱਲਾਂ ਹੋਈਆਂ, ਲੈ ਲਈ।
ਲਿਆ ਦੇਣਾ ਮੈਂ ਦੋ ਮਿੰਟਾਂ 'ਚ ਹੀ ਰੁਪਈਏ ਦੇ।
ਟੈਲੀਫੋਨ ਰੱਖ ਦਿੰਦੇ ਗਹਿਣੇ, ਤੂੰ ਹੋਰ ਦੱਸ।
ਹਾਂ, ਇਹ ਧਰ ਦੇ, ਬੜੀ ਗੱਲ ਹੈ।
ਹਾਂ, ਦੇ ਮੋੜ ਨਾ ਪਊਗਾ ਜਿਹੜਾ ਸ਼ਾਇਦ ਮੁੱਕ ਹੀ ਲੈਣੀ ਹੈ।
ਜੇ ਜਦੋਂ ਹਾਂ ਜਦੋਂ ਆਪਦੇ ਰੁਪਈਏ ਦੇ ਜੋ ਟੈਲੀਫੋਨ ਲੈ
ਪੈਸੇ ਦੇ ਜੋ ਤੇ ਲੈ ਜਿਓ।
ਮੈਂ ਚੈਨੀ ਧਰਤੀ
ਜਾਓ।
ਤਾਂ ਚ- ਕਿੰਨਾ ਕੁ ਆਪਣਾ ਦਿਖਾ।
ਤੂੰ ਐਂ ਲੈ ਲੈ ਡੂਢ ਕਿਲੋ ਹੈ
ਤੂੰ ਇਹ ਸਾਰੇ
ਸਾਰਾ ਸਾਰਾ ਮਕਾ।
ਤਰੇਹਠ ਸੌ ਤੇ ਮੰਨ ਲੈ ਤੂੰ
ਦਿਖਾਈ।
ਸਾਨੂੰ ਸਾਰਾ ਹੀ ਚਾਹੀਦਾ ਹੈਗੀ ਆ ਦਸ ਹਜ਼ਾਰ
ਆ
ਬੱਤੀ ਸੌ, ਬੱਤੀ ਸੌ ਇੱਕ ਤੇ ਤਰੇਹਠ ਸੌ,
ਦੀ।
ਬੱਤੀ ਸੌ ਦੀ।
ਤਰੇਹਠ ਸੌ ਬੱਤੀ ਸੌ ਕਿੰਨੇ ਹੋ ਗਏ ਭਲਾ?
ਤਰੇਹਠ ਸੌ, ਬੱਤੀ ਸੌ, ਇੰਨੇ ਕੀ ਹੋ ਗਏ ਬਸ, ਦਸ ਕੁ ਹਜ਼ਾਰ ਹੋ ਗਿਆ।
ਇਹ ਪੈਂਹਠ ਸੌ ਦਾ ਇੱਕ ਹੋ ਗਿਆ ਤੇ ਇਹ ਆਪਣਾ ਪਚਾਨਵੇਂ ਸੌ ਹੋ ਗਿਆ।
ਹਾਂ,
ਹਾਂ,
ਪਚਾਨਵੇਂ ਸੌ ਹੋ ਗਿਆ। ਦੇਖ ਸ਼ਰਾ ਨਗਦ
ਜੋੜ ਲਾ ਕਿਤੇ ਆਪਾਂ ਨੂੰ ਠੱਗ ਜਾਣਗੇ।
ਦੇ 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 ਦੇ
ਨਾ ਨਾ ਨਹੀਂ ਹੋਣਾ।
ਆ ਪੰਜ ਹਜ਼ਾਰ ਦਾ ਮੋਬਾਈਲ ਹੈ, ਟੈਲੀਫੋਨ।
ਪੰਜ ਹਜ਼ਾਰ ਦਾ ਫੋਨ ਆ ਗਿਆ।
ਚੱਲਦਾ ਭਲਾ ਕਿ ਨਾ?
ਚੱਲਦਾ
ਚਾਹੇ ਕੋਸ਼ਿਸ਼ ਚਲਾ ਲਾ।
ਦੇਖ
ਚੈੱਕ ਕਰ ਲੈ ਸ਼ਰਾ ਕਿ ਤੂੰ ਨਾ ਠੱਗ ਜਾਣਾ।
ਹਾਂ, ਫੋਨ ਤਾਂ ਬਾਬਾ ਇੱਕ ਨੰਬਰ ਹੈ ਵੀ।
ਆ ਚੈਨੀ ਵੀ ਦੇ ਦੇ ਤਿੰਨ ਹਜ਼ਾਰ ਦੀ।
ਆ ਚੈਨੀ ਆ, ਅੱਖਾਂ ਅੱਖਾਂ ਦੇਖ, ਮੋਤੀਆਂ ਵਾਲੀ ਹੈ।
ਚੈਨੀ ਮੰਨ ਲੈ ਤੇਰੀ ਹੋ ਪੰਦਰਾਂ ਸੌ ਦੀ ਚੈਨੀ
ਪੈਂਤੀ ਸੌ ਦੀ ਆ, ਪੈਂਤੀ ਸੌ ਦੀ ਆ ਸਾਨੂੰ।
ਆ ਪੰਜ ਦਾ ਤੇ ਆਹ ਨਾ ਨਾ
ਆ ਫੜ ਲੱਖੇ
ਚੱਲ ਚੱਲ ਚੱਲ।
ਪੈਂਤੀ ਸੌ ਦੀ ਹੈ।
ਲੈ ਲੈ,
ਚਲ ਠੀਕ ਹੈ, ਗੱਲ ਸੁਣ ਲੈ, ਵਾਧਾ ਘਾਟਾ ਕਰ ਲਾਂਗੇ ਗਾਂਹ ਤੋਂ ਫਿਰ।
ਹਾਂ, ਹੂੰ, ਚਲੋ।
ਹਾਂ, ਤੁਹਾਡੇ ਪੱਕੇ ਗਾਹਕ ਆ ਸੀ ਫਿਰ।
ਕੋਈ ਘਟਦਾ ਵੱਧਦਾ ਫੇਰ ਦੇ ਦਾਂਗੇ।
ਨਸ਼ਾ ਲਿਆ ਦੇ ਨਸ਼ਾ ਦਾ ਮੈਂ
ਜਾਂ ਲਿਆ ਕੇ ਦੇ।
ਆ ਇੱਥੇ ਹੀ ਨਸ਼ਾ ਬੰਦੂਕ ਬੰਦੂਕ ਦੇਖਣਾ, ਬੰਦੂਕ।
ਇੱਥੇ ਕਾਹਨੂੰ ਹੈ? ਨਾ ਨਾ ਛੜਾ ਚੱਲ ਜਾਂਦੀ ਆ, ਕੀ ਪਤਾ
ਇੱਥੇ ਨਾ ਨਾ ਨਾ,
ਹੂੰ,
ਲੱਗਦਾ।
ਹਾਂ।
ਨਹੀਂ ਤੇ ਬਾਬਾ ਉਰੇ ਪੁਲਿਸ ਪਲਸ ਨਹੀਂ ਪੈਂਦੀ ਸਾਨੂੰ?
ਪੁਲਿਸ ਸੇ ਪਾਇਆ ਜਾਂਦੀ ਹੈ।
ਪੁਲਿਸ ਤਾਂ ਪੈਂਦੀ ਆ, ਡਰਾ ਡਰਾ ਆ ਜਾ ਬੜਾ ਛੱਡ।
ਤੇ ਪੇਮੈਂਟ ਪੂਮੈਂਟ ਦੇ ਰੱਖੀ ਆ?
ਨਾ ਨਾ
ਪਤਾ ਹੀ ਆ, ਲੁੱਚਾ ਪੁਰਾਣਾ ਬਲੈਕੀਆਂ ਤੂੰ,
ਗਾਂ ਨਾ ਗੱਲ ਕਰ ਸਿਰਾ ਪਿਆ ਤਾਂ ਕੋਲ ਹੀ ਆ ਮੇਰੇ।
ਆ ਬਸ ਪਤਾ ਹੀ ਸੀ।
ਪਤਾ ਹੀ ਆ ਸਾਨੂੰ। ਸਾਨੂੰ ਸਾਨੂੰ ਸਾਨੂੰ
ਓਏ ਉਧਰ
ਵਾਹ, ਕੀ ਹੁੰਦਾ ਉਹ ਲੱਖਾ ਯਾਰ, ਦੇਖ ਲੈਣ ਦੇ।
ਸਾਨੂੰ ਅੱਡੇ ਤੋਂ ਦੱਸਿਆ ਸੀ ਬਲਬੀਰ ਨੇ।
ਮਾਲ ਇੱਕ ਲੰਬਰ ਹੈ।
ਹਾਂ
ਆ
ਹਾਈ,
ਹੈਂ,
ਦੇਖ ਸਿਰਾ, ਮਾਲ ਚੈੱਕ ਕਰ ਲੈ, ਬਾਸ਼ਨਾ ਸੰਗ ਕੇ ਦੇਖ।
ਹੈ ਤਾਂ ਨਸ਼ਾ ਹੀ।
ਉਹ ਤਾਂ ਨੀ ਮੂੰਗਫਲੀ ਦੇ ਦਾਣੇ ਪੀ ਲੈ।
ਨਾ ਨਾ ਸ਼ਰਾ ਮਾਲ ਇੱਕ ਨੰਬਰ ਦਾ ਪਿਓਰ ਹੈ ਯਾਰ।
ਤੂੰ ਖਾ ਕੇ ਦੇਖ,
ਐ ਨੀ ਇੱਥੇ ਨੀ ਖਾਂਦੇ, ਇਹਨਾਂ ਨੂੰ ਕੀ ਲੱਗੂ ਆਪਾਂ ਨਸ਼ੇੜੀ ਆ।
ਤੂੰ ਖਾ ਕੇ ਦੇਖ, ਬੁੰਡ ਚ ਵਾਢੇ ਪਾ ਦੂਗਾ ਜੇ ਇੱਕ ਨੰਬਰ।
ਆ ਬਸ ਓਏ ਲੱਖਿਆ ਰਹਿਣ ਦਿਆ ਕਰ।
ਉਹ ਤਾਂ ਨਹੀਂ ਕੱਦੂ ਦੀ ਜਾਂਦੇ।
ਨਾ ਨਾ ਕੱਦੂ ਕਰ ਦੇਣੇ ਸ਼ਰਾ, ਪਿੰਡ ਦੇ ਬੰਦੇ ਡੇਲੀ ਦੇ ਗਾਹਕ ਹੋ ਯਾਰ।
ਲਿਆ ਲਿਆ
ਅੱਛਾ ਲਿਆ।
ਆ ਲੋ ਨਗਦ ਤੋਲਿਆ ਰੱਖਿਆ ਮੈਂ ਡੂਢ ਕਿਲੋ
ਤੇ ਤੋਲੀਏ ਕਿਵੇਂ?
ਆ ਤੁਸੀਂ ਸਾਡਾ ਕਿਵੇਂ ਵੇਚਦੇ ਸੀ ਨਾ, ਅਸੀਂ ਕਿਵੇਂ ਯਕੀਨ ਕਰ ਲਈਏ?
ਡੂਢ ਕਿਲੋ ਮੈਂ ਤੋਲ ਕੇ ਰੱਖਿਆ ਸ਼ਰਾ, ਮੈਂ ਚੈੱਕ ਕਰ ਲਿਆ, ਵਜਨ ਜੋਖ ਲਿਆ।
ਦੇਖੀ ਛੱਡ ਲੈ।
ਹੈਗਾ, ਅਸੀਂ ਤੋਲਿਆ ਜੋਖਿਆ ਹੋਇਆ।
ਆ ਘੱਟ ਹੈ, ਸੌ ਕੁ ਗ੍ਰਾਮ ਘੱਟ ਹੈ ਯਾਰ ਬਾਬਾ।
ਨਹੀਂ ਤੇ
ਨਾ ਸ਼ਰਾ, ਤੂੰ ਤਾਂ ਨਹੀਂ ਖਾ ਗਿਆ ਭਲਾ?
ਲਿਆ ਦੇ ਰੇ ਇੱਥੇ ਪਿਆ ਹੁਆ।
ਨਾ ਨਾ, ਮੈਂ ਤਾਂ ਨਹੀਂ ਖਾਇਆ।
ਉਹ ਕਹਿੰਦੇ ਸੌ ਗ੍ਰਾਮ ਘੱਟ, ਇਹਨਾਂ ਨੂੰ ਕੋਈ ਸੋਚਣੇ ਦਾ ਪਤਾ ਪੂਰੀ ਆ ਸ਼ਰਾ।
ਚੱਲ ਫਿਰ ਘਰੇ ਜਾ ਕੇ ਦੇਖ ਲਾਂਗੇ।
ਕਾਨੂੰ
ਘਰੇ ਦੇ ਜਾਓਗੇ?
ਹਾਂ, ਬਾਅਦ ਕਰ ਤੈਨੂੰ
ਹਾਂ ਹਾਂ, ਦੇ ਜਾਂਗੇ, ਦੇ
ਆ ਦੇਖ ਬੋਲਦੀ ਹੈ ਵੀ ਸੌ ਗ੍ਰਾਮ ਘੱਟ ਹੈ।
ਫੇਰ ਦੇ ਜਿੱਦਾਂ ਜਿੱਦਾਂ ਪੈਸੇ ਦੇ ਕੇ ਗਏ, ਮੰਨ ਲਿਆ ਤੁਸੀਂ ਜੋਖ ਲਿਓ ਘਰੇ, ਬਾਅਦ ਘੱਟ ਉਹਦੇ ਕਰ ਲਾਂਗੇ।
ਹਾਂ ਹਾਂ,
ਜੋਖੇ ਹੀ ਹੈ ਲਾਲਾ ਦਾ ਮੁੰਡਾ ਇਹ, ਆ ਜੋਖੇ ਹੀ ਹੈ ਬਾਣੀਆਂ ਦਾ ਮੁੰਡਾ ਇਹ। ਆ ਦੱਸ ਮਾੜਾ ਜਿਹਾ ਹੱਥ ਕਰੀ, ਐ ਕਰੀ।
ਜਾ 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 ਸ਼ਰਾ,
ਸੁਨਿਆਰਿਆਂ ਦਾ।
ਜਾ ਜਾ ਸ਼ਰਾਉਣ।
ਹਾਂ
ਲੋ ਤੂੰ ਜਾ ਜਾ, ਪੂਰੇ ਦੂੰ ਜਮਾ ਜੋਖਾ ਦੇਤਾ।
ਹਾਂ
ਤੇ ਬਾਬਾ ਜਰਦਾ ਨਹੀਂ ਹੈਗਾ।
ਨਾ ਜਰਦਾ ਨਹੀਂ ਲਾਉਂਦੇ ਭਰਾਵਾ, ਅਸੀਂ ਤਾਂ ਕੋਈ ਨਾ
ਇਹ ਵੀ ਖਾਂਦਾ ਵਾ, ਆ ਖਾਂਦਾ।
ਲੱਖਾ
ਅਸੀਂ ਕੋਈ ਨਸ਼ਾ ਨਹੀਂ ਕਰਦੇ।
ਅੱਖਾਂ ਅੱਖਾਂ ਦੱਸੀ ਜਾਂਦੀਆਂ ਨੇ, ਮੂੰਹ ਸੁੱਕਿਆ ਪਿਆ ਇਹਦਾ।
ਇਹ ਤਾਂ ਪਾਣੀ ਦੀ ਪਿਆਸ ਲੱਗੀ ਤੜਕੇ ਦੇ
ਹਾਂ,
ਬਸ ਚੰਗਾ ਯਾਰ, ਮਾਰੀ ਦੇ ਪਕਾਈ।
ਮੱਥੇ ਪਾਣਾ।
ਚੱਕੜ ਤਾਂ ਸੁੱਕੇ ਪਏ ਦੇ ਚੋਦੇ ਨਸ਼ੇੜੀ।
ਚੰਗਾ ਸ਼ਰਾ, ਜਾਓ
ਫਿਰ ਹੋਰ ਸਮਾਨ ਕਦੋਂ ਲੈਣਾ ਜੀ ਦੱਸ ਦੇ, ਹੋਰ ਸਮਾਨ ਕਦੋਂ ਦਓਗੇ ਫਿਰ?
ਜਾ। ਹੈਂ, ਹੁਣ ਤੁਹਾਨੂੰ ਮੁੱਕਦਾ ਨਹੀਂ ਡੂਢ ਮਹੀਨਾ।
ਇਹ ਤਾਂ ਅਸੀਂ ਘੰਟੇ ਚ ਖਾ ਜੀਏ।
ਇਹਦਾ ਗਿਆ ਆ ਖਾਇਓ ਘੰਟੇ ਚ ਟੱਚੀ ਨਹੀਂ ਹੋਣੀ, ਜਾਮ ਲੱਗ ਜੂ ਭੈਣ ਚੋਦ ਦਾ।
ਆ ਚੰਗਾ ਯਾਰ, ਠੀਕ ਹੈ ਯਾਰ,
ਬਾਬਾ ਚੰਗਾ
ਮਿਲਦੇ ਰਹਾਂਗੇ।
ਚੰਗ ਚੰਗਾ ਸ਼ਰਾ, ਚੰਗਾ।
ਇੱਥੇ ਹੀ ਹੁੰਦੇ ਹੋ? ਚੰਗਾ।
ਹੈ ਇਹ ਮੇਰੇ ਸਹੁਰੇ
ਕੰਮ ਤਾਂ ਬਣ ਗਿਆ।
ਕੰਮ ਕੀ?
ਦੇ ਹੈ ਤਾਂ ਪਿੰਡ ਦੇ ਯਾਰ। ਆ ਲਾਲ ਜੀ, ਲਾਲ ਜੀ ਸ਼ਰਟ ਰੱਖ ਦੇਖਾ ਨਹੀਂ ਕਦੇ ਯਾਰ।
ਇਹ ਤਾਂ ਪਿੰਡ ਦੇ ਮੇਰੇ ਨਾਲ ਹੀ ਪੜਿਆ ਇੱਕ ਤਾਂ ਇਹਨਾਂ ਆਹ ਜਿਹੜਾ ਲੰਬਾ ਜਿਹਾ ਆਇਆ ਸੀ ਲਾਲ ਜੀ ਸ਼ਰਟ ਨਾਲ ਹੀ ਪੜਿਆ ਮੇਰੇ। ਇਹ ਇਹ ਦੂਜੂ ਹੋ ਗਿਆ ਭੈਣ ਚੋਦ ਦਾ, ਉਹ ਘੁੱਗੂ ਘੁੱਗੂ ਜੇ ਖਾਣ ਲੱਗ ਗਿਆ।
ਇਹ ਪੜਿਆ ਤੇਰੇ ਨਾਲ ਆ ਆ ਜਿਹੜਾ ਦੂਜਾ ਸੀ ਮੰਨ ਲੈ ਲੀਲੀ ਦੀ ਸ਼ਰਟ ਟੋਪੀ ਜੀ ਵਾਲਾ, ਇਹ ਵੀ ਖਾਂਦਾ ਹੈ ਸੋਹਣੇ ਦਾ ਇਹ।
ਹਾਂ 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 ਹਾਂ, ਸੋਹਣੇ ਦਾ ਮੁੰਡਾ ਇਹ, ਸੋਹਣੇ ਦਾ ਮੁੰਡਾ। ਹਾਂ,
ਇਹ ਬਾਵਾ ਸਕੈਚ ਸਕੁੱਚ ਦੇ ਧੱਸਦਾ ਹੈ ਨਾ।
ਉਹ ਤਾਂ ਹੱਸਦਾ ਦੂਜੇ ਸਮਾਨਾਂ ਤੇ ਹੋ ਰਿਹਾ।
ਹੁਣ ਮਿਲਿਆ ਨਹੀਂ ਮੇਰਾ ਸਹੁਰਾ, ਇੱਧਰ ਭੁੱਕੀ ਨੂੰ ਆ ਗਿਆ ਹਨਾ।
ਹਾਂ ਹਾਂ, ਹੁਣ ਨਾਲ ਦਾ ਪੱਟ ਲੈ ਇੱਕ ਬਸ, ਐਂ ਚੱਲ ਜੂ ਕੰਮ।
ਇਹ ਭਾਂ ਦਾ ਜਦ ਮੈਂ ਕਿਹੜਾ ਗੱਲ ਜੀ ਸੁਣੀ, ਕਹਿੰਦੇ ਵੰਡ ਵੰਡ ਜੀ ਦੇਣ ਲੱਗ ਗਿਆ ਹੈ।
ਗੱਲ ਤਾਂ ਹੈ ਹੀ ਹੈ, ਗੱਲ ਤਾਂ ਹੈ ਹੀ ਹੈ, ਹੈ
ਗੱਲ ਆਈ ਆ ਫਿਰ ਸੱਟ ਜੇ ਲੱਗੀ ਆ ਗੱਲ
ਸੈੱਟ ਜੀ, ਫਿਰ ਉਹ ਵੀ ਸੈੱਟ ਹੀ ਆ, ਪੈਸੇ ਦੇਣਾ ਪਾਰ ਲੰਘਣਾ
ਹੈ। ਤੂੰ ਕਰ ਲੇਗਾ ਭਲਾ ਇਹਦੇ ਨਾਲ?
ਹੈ।
ਇਹ ਦੇਵੇ ਤੈਨੂੰ ਲੈ ਲੇਗਾ ਹੈ?
ਨਾ ਬਾਪਾ, ਮੈਂ ਤਾਂ ਨਹੀਂ ਕਰਦਾ।
ਮੈਨੂੰ ਤਾਂ ਦੇ ਦੇ, ਮੈਂ ਤਾਂ ਪੱਚਰਾਂ ਦਾ ਆਦਮੀ ਨਹੀਂ
ਪੱਚਰਾਂ ਫਿਰ ਤੈਨੂੰ ਕਹੀ ਤਾਂ ਜਾਨਾ ਭਾਈ, ਏਦਾਂ ਹੋਰੂ ਕਰ ਲਾਂਗੇ ਆਪਾਂ।
ਹੈ ਤਾਂ ਭੋਲਾ ਜਾਂ ਮੇਰਾ ਸਗਾ
ਹੈਗਾ ਤਾਂ ਭੋਲਾ ਜੀ ਆ, ਨਸ਼ੇ ਪੱਤੇ ਦਾ ਕੁਛ ਵੀ ਕਰ ਲੂਗਾ ਇਹ।
ਹੈ। ਪਰੇ ਯਾਰ, ਇਹ ਗੱਲਾਂ ਨਹੀਂ ਕਰਦੇ ਹੁੰਦੇ ਜਾਂਦੇ ਮੈਂ ਜਵਾਕ ਆ ਯਾਰ, ਕੰਨ ਚੌੜ ਕਰ, ਚੌੜ ਪੈ ਗਿਆ ਤੇਰੇ ਨਾਲ, ਆਪਾਂ ਤਾਂ ਕੀ ਲੈਣਾ ਇਹਨੂੰ।
ਹੋਰ ਬਾਬਾ। ਹਾਂ, ਅੱਛਾ, ਨਾ ਮਹਾ ਕਿਤੇ ਬਾਬਾ ਕਿਤੇ ਠਰਕੀ ਆ।
ਨਾ ਨਾ ਠਰਕੀ ਤਾਂ ਕਰ ਚੱਲ ਗਿਆ ਯਾਰ, ਨਸ਼ਾ ਜਿਹਾ ਸਾਰਾ ਹੀ ਵੇਚ ਗਿਆ ਅੱਜ ਤਾਂ।
ਹਾਂ, ਆਪਾਂ ਹੋਰ ਲਿਆਉਣਾ ਹੁਣ।
ਇਕੱਠਾ ਨਾ ਚੱਕ ਲਈਏ ਬੋਰੀ ਹੈ।
ਹਾਂ ਚੱਲ ਬਾਬਾ, ਤੂੰ ਆਹ ਸਾਂਭ ਆਹ ਸਮਾਨ, ਜੇ ਪੈਸੇ ਦੇ ਗਿਆ ਚੰਗਾ, ਨਹੀਂ ਤਾਂ ਚੈਨੀ ਚੁਨੀ ਵਧੀਆ ਬਣ ਗਈ ਆਪਣੀ।
ਹਾਂ, ਤੂੰ ਪਾ ਲੈ ਜੇਬ ਚ, ਜੇਬ ਚ ਪਾ ਜਾ ਯਾਰ, ਕੀ ਡਰ ਹੈ?
ਮੈਂ ਪਾ ਲਾਂ? ਚੱਲ ਇਹ ਲੈ, ਚੱਲ ਖੜਾ ਕਰਾਂਗੇ, ਖੜਾ ਕਰਾਂ।
ਹੋਰ ਲਈਏ ਫਿਰ ਹੈ। ਖੜਾ ਤਾਂ ਕਾਨੂੰਨ ਤਾਂ ਪਿਆ ਖੈਰ, ਹਿਲਾਉਣਾ ਪਊ, ਖੜਾ ਤਾਂ ਹੋਈ ਹੈ।
ਐਵੇਂ ਨੀ ਬਾਬਾ ਜੀ, ਪੁੱਠਾ ਭਕਾਈ ਮਾਰਦਾ।
ਨਾ ਨਾ, ਉਹ ਗੱਲ ਕਰਦਾ ਵੀ ਹੱਥ ਫੜ ਕੇ ਖੜਾ ਕਰਨਾ ਪਊ। ਹੋਰ ਤਾਂ ਕੀ ਕਹਿਣਾ ਮੈਂ।
ਜਾ ਚੱਲ।
ਚੱਲ ਗਿਆ ਫਿਰ। ਐ ਕਰੋ, ਮੇਰੀ ਗੱਲ ਸੁਣ, ਡੱਬੂ ਇੱਥੇ ਨਾ ਤਾਂ ਚੱਲੀਏ ਭਲਾ।
ਹਾਂ ਤੰਬੂਕ ਤੰਬੂਕ ਤਾਂ ਧਰ ਦੇ,
ਆਵਾਂਗੇ ਇੱਥੇ ਫਿਰ, ਆਪਣਾ ਟਿਕਾਣਾ ਹੀ ਆਹ ਹੈ ਯਾਰ।
ਲੁਕੋ ਕੇ ਧਰ ਦੇ, ਕਈ ਵਾਰੀ ਕੋਈ ਲੈ ਜੇ ਕੋਈ ਸੌ ਗੱਲਬਾਤ ਬਣ ਜੇ,
ਹੈਂ, ਫਿਰ ਰਾਹ ਚ ਨਾ ਕੋਈ ਮੇਰਾ ਸੋਹਰਾ ਜਾਈਏ ਚੱਕ ਉੱਥੇ ਘੇਰ ਲੈ।
ਹੋਰ ਕੋਈ ਰਾਹ 'ਚ ਕੋਈ ਸੌ ਟੱਕਰ ਜੇ ਘੇਰ ਲੈ, ਥਾਂ ਥਾਂ ਬੈਂਸ ਬਾੜੀ ਆਪਣੇ।
ਹਾਂ, ਨਾਲ ਹੀ ਲੈ। ਐਂ ਕਰ, ਤੂੰ ਤੂੰ ਪਿਸਤੌਲ ਟੰਗ, ਮੈਂ ਬੰਦੂਕ ਚੱਕ ਕੇ ਰੱਖੂ।
ਉਹ ਨਾ ਬਾਬਾ ਕਿਤੇ ਉਹ ਕਿੱਥੇ ਟੰਗਾ ਮੈਂ?
ਘੋੜਾ ਨਾ ਆਪਣੀ ਲੋਡ ਕਰਿਆ। ਇੱਥੇ ਲੱਕ ਚ ਪਾ ਲੈ।
ਲੱਕ ਕਿਹੜਾ ਮੇਰਾ ਭੈਣ ਪੈਂਟ ਦਾ ਖੜਦੀ।
ਹੈ ਆਪਣੇ ਇਹ ਆਪਣੇ ਹੁਣ ਮਿਲੂ ਕਿੱਥੋਂ ਭਲਾ?
ਇਹ ਜੋ- ਜੋ ਲਿਆਉਣਾ ਤਾਂ ਹੁੰਦਾ ਬਾਬਾ, ਤੈਨੂੰ ਸਾਰਾ ਪਤਾ ਹੈ।
ਪਤਾ ਤਾਂ ਹੈਗਾ, ਗਾਂ ਨਾ ਗੱਲ ਹੋ ਗਈ ਮੇਰੇ ਸਹੁਰੇ ਦੀ। ਮੈਨੂੰ ਮੈਨੂੰ ਤਾਂ ਜਵਾਕਾਂ ਜਿਹਾ ਤੇ ਵੀ ਨੀ ਯਕੀਨ ਭੈਣ ਦੇ ਯਾਰ, ਗਾਂ ਦੱਸ
ਕਾਂ ਤਾਂ ਗੱਲ ਨਾ ਨਾ, ਇਹ ਤਾਂ ਪੱਕੇ ਨਸ਼ੇੜੀ, ਇਹ ਨਹੀਂ ਦੱਸਦੇ ਹੈਗੇ, ਇਹ ਨਹੀਂ ਦੱਸਦੇ।
ਹੈਂ।
ਚੱਲ ਹੁਣ ਆਪਾਂ ਨਸ਼ਾ ਲਿਆਂਦਾ ਨਾ ਤੇ ਆਪਾਂ ਜਾਂਦੇ ਸਾਹਿਬ ਕੋਲ।
ਨਸ਼ਾ ਨਹੀਂ, ਸਾਹਬ ਦੀ ਤਾਂ ਤੂੰ ਢੂਈ ਮਾਰ ਕੇ ਨਾ ਕਰ ਲਾ, ਕਈ ਵਾਰੀ ਜਗਾੜ ਜੂੜ ਤੇ ਜਾਣਾ ਪੈ ਜਾਂਦਾ।
ਹਾਂ, ਉਹ ਖੜਤਾ ਜਾ, ਜਿਹੜਾ ਆਪਾਂ ਕੰਮ ਆਏ ਸੀ ਉਹ ਕਰੀਏ ਮੇਨ।
ਉਹ ਨਹੀਂ, ਬਾਹਲੇ ਦਿਨ ਹੋ ਗਏ ਹਨਾ।
ਅੱਜ ਬੁੜੇ ਚਕਾ ਦੇਣੇ ਆਪਾਂ ਉਹ ਬਲੈਕੀਏ, ਅੱਖ ਦੇ ਲੜਕਦੇ ਆਪਣੇ ਉਹ।
ਹੂੰ, ਅੱਜ ਆਪਣੀ ਮੁੱਛ ਫੁੱਲ ਉੱਚੀ ਹੋ ਜੂ ਹਨਾ।
ਅੱਜ ਚੱਲਦੇ ਆ। ਹਾਂ, ਮੇਰੇ ਤਾਂ ਹਲੇ ਆਈ ਨੀ ਗੀ।
ਘਰੀ ਹੋਊਗਾ
ਹਾਂ, ਘਰੇ ਹੋਣਗੇ।
ਸਾਹਿਬ ਜੀ।
ਓਏ ਅੰਦਰ ਪਏ ਨੇ, ਕਿਹਾ ਸੀ ਵੀ ਰੌਲਾ ਨਾ ਪਾਇਓ, ਸਿੱਧਾ ਆ ਜਿਓ।
ਇੱਧਰ ਕੀ ਆ ਉਹਨਾਂ ਦਾ?
ਇਧਰ ਬਾਥਰੂਮ ਹੈ, ਤੂੰ ਕੀ ਕਰਨਾ ਜਾ ਕੇ?
ਬਾਥਰੂਮ ਨਹੀਂ, ਇੱਧਰ ਬੰਦੇ ਬੁੰਦੇ ਤਾੜਦੇ ਆ ਉਹ।
ਆ ਤਾੜ ਦੇ ਬਾਥਰੂਮ।
ਸਾਹਿਬ ਜੀ, ਸਾਹਿਬ ਜੀ,
ਆਓ ਸਰ ਜੀ। ਹਾਂਜੀ, ਬਣਾ ਲਿਆ ਜੀ, ਕੰਮ ਵੀ ਬਣਾਉਣ ਗਏ ਸੀ ਆਪਾਂ।
ਹੋਰ ਸਾਹਿਬ ਜੀ।
ਬੈਠੋ ਬੈਠੋ, ਆਇਓ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਪੈਸੇ ਦੇ ਕੇ ਲੈਂਦੀ ਕੋਈ ਲੈਂਦੀ?
ਮੋਬਾਈਲ ਗਹਿਣੇ ਰੱਖ ਕੇ ਆਇਆ ਚੈਨੀ
ਇੱਕ ਤਾਂ ਚੈਨੀ ਤੇ ਇੱਕ ਮੋਬਾਈਲ ਗਹਿਣੇ ਰੱਖਿਆ,
ਅੱਛਾ, ਹਾਂ ਠੀਕ ਹੈ।
ਆ ਲੈਂਦਾ ਮਾਲ
ਕਿੰਨੇ ਜਣੇ ਸੀ ਉਹ?
ਦੋ ਆ।
ਦੋ ਜੀ।
ਇੱਕ ਤਾਂ ਲੱਖ ਹੀ ਆ ਬਾਬਾ ਉਹ।
ਅੱਛਾ, ਜਿਹੜਾ ਤੇਰੇ ਨਾਲ ਪੜਦਾ ਹੁੰਦਾ ਸੀ।
ਹਾਂ, ਤੇ ਇੱਕ ਉਹ ਬੁੜਾ ਜਿਹਾ ਮੁਕੰਦ
ਠੀਕ
ਦਾੜੀ ਜਿਹੜਾ।
ਠੀਕ ਆ, ਡੇਢ ਕਿਲੋ ਦਾ ਮਾਲ ਹੈਗਾ ਗਾ।
ਹਾਂ, ਇਹ ਸਾ- ਸਾਡਾ ਸਮਾਨ ਦਵਾ ਦੇ ਪਹਿਲਾਂ ਉਹਨਾਂ ਤੋਂ ਸਾਡਾ।
ਤਰਾਨਵੇਂ ਸੌ ਰੁਪਈਆਂ ਦਾ ਬਣਿਆ।
ਹਾਂ, ਦਸ ਹਜ਼ਾਰ ਨੂੰ ਪੈ ਗਈ ਇਹ।
ਅੱਛਾ ਜੀ,
ਹਾਂ, ਇੰਨੀ ਕੁ
ਕੋਈ ਨਾ, ਤੁਸੀਂ ਲੈ ਆਇਓ, ਤੁਹਾਡਾ ਸਮਾਨ ਵੀ ਦਵਾ ਦੂੰਗਾ।
ਮੈਂ ਤੁਹਾਨੂੰ ਦੱਸਦਾ। ਉਹ ਹੁਣ ਪਤਾ, ਹੁਣ ਉਹ ਪਤਾ ਕੀ ਕਹੀ ਜਾਂਦੇ ਸੀ?
ਸਾਨੂੰ ਦੇ ਦੇਗਾ?
ਕਹਿੰਦੇ ਸਮਾਨ ਲੈਣ ਚੱਲਾਂਗੇ।
ਮੁੱਕ ਗਿਆ ਉਹਨਾਂ ਕੋਲ ਵੀ ਪੂਰਾ ਸਾਰੇ ਲਿਆਂਦਾ ਸੀ।
ਹਾਂ, ਹੁਣ ਉਹ ਬਾਬਾ ਕਹਿੰਦੇ ਸਮਾਨ ਲੈਣ ਚੱਲਾਂਗੇ।
ਐਂ ਕਰਾਂਗੇ, ਜਿਹੜਾ ਲੈ ਕੇ ਆਉਣਗੇ ਉਹ ਵੀ ਖੋਲਾਂਗੇ ਤੇ ਰੇਟ ਪਾ ਦਾਂਗੇ ਉੱਤੇ।
ਰੇਡ ਕੀ?
ਹੂੰ
ਤੇ ਤੂੰ ਮੁਲਾਜ਼ਮ ਹੀ ਆ, ਤੂੰ ਹੀ ਰੇਡ ਪਾਏਗਾ ਤੂੰ ਕਿ ਉੱਤੇ ਉਧਰ ਮਾਨਸ ਵਾਲਿਆਂ ਨੂੰ ਕਰੇਗਾ?
ਤੇ ਆਪਾਂ ਪਾਵਾਂ ਨਾ, ਮੈਂ ਇਕੱਲਾ ਹੀ ਜਾਵਾਂਗਾ।
ਮੈਨੂੰ ਨਹੀਂ ਪਤਾ, ਕੁੱਟਣ ਲੱਗਾ ਹੈ।
ਬਸ ਤੁਸੀਂ ਗਵਾਹੀ ਦੇ ਦਿਓ ਕੋਰਟ 'ਚ, ਗਵਾਹੀ ਦੇ ਦਿਓ।
ਨਾ ਨਾ, ਗਵਾਹੀ ਗਵੂਹੀ ਨਹੀਂ ਦਿੰਦੇ ਅਸੀਂ।
ਗਵਾਹੀ ਨਹੀਂ, ਆ ਆ ਗਵਾਹੀ ਰਹਿ ਗਈ।
ਤੇ ਆਹ ਦੇਖ, ਤੁਹਾਡੀ ਆ ਸਾਰੀ,
ਇਹ ਅਸੀਂ ਕਰਨਾ ਸੀ, ਨਸ਼ੇੜੀ ਹੈ
ਅਸੀਂ ਖਾਂਦੇ ਨਹੀਂ, ਕਰਦੇ ਨਹੀਂ।
ਅੱਗੇ ਵੇਚ ਦਿਓ ਤੁਸੀਂ।
ਅਸੀਂ। ਅਸੀਂ ਵੇ- ਅਸੀਂ ਫਿਰ ਫੜੇ ਜਾਵਾਂਗੇ, ਅਸੀਂ ਅੱਗੇ ਵੇਚਾਂਗੇ।
ਹਾਂ, ਆ ਇਹੀ ਜਿਹੀਆਂ ਡਿਊਟੀਆਂ।
ਹਾਂ, ਸਾਨੂੰ ਪੈਸੇ ਦਿਓ ਸਰ ਜੀ, ਗੱਲ ਕੁਛ ਮੁੱਕਦੀ ਮੁੱਕਾ
ਚੱਲ ਕੋਈ ਨੀ, ਪੈਸੇ।
ਤਰਾਨਵੇਂ ਸੌ ਤਾਂ ਸਾਡਾ ਉਹ, ਠੀਕ ਹੈ,
ਹਾਂਜੀ,
ਤੇ ਪੰਜ ਕੇ ਕਮਿਸ਼ਨ ਬਣਾ ਲਈ ਉੱਤੋਂ ਦੀ
ਪੰਜ ਹਜ਼ਾਰ ਕਮਿਸ਼ਨ, ਦਿਹਾੜੀ ਵੀ
ਚੱਲ ਕੋਈ ਨਾ, ਸਮਾਨ।
ਪੰਦਰਾਂ ਹਜ਼ਾਰ ਚ ਗੱਲ।
ਛੱਡੀ, ਮਟਰ ਤੋੜਨ ਜਾਂਦਾ ਇਹ।
ਹਾਂ।